ਸਤਨਾਮ waheguru, ਸਤਨਾਮ waheguru. ਬੋਲੇ ਸੋ ਨਿਹਾਲ। ਬਾਪੂ ਹਰਬੰਸ ਸਿੰਘ ਜੀ ਦੀ ਚੁਰਾਨਵੇਂ ਸਾਲ ਦੀ ਉਮਰ ਸੀ, ਬੜੀ ਮਹਾਨ ਸ਼ਖਸੀਅਤ ਸੀ। ਬਾਪੂ ਜੀ ਦੀ ਸੇਵਾ ਦਾ ਮੌਕਾ ਸਾਨੂੰ ਅਠਾਰਾਂ ਬਾਰਾਂ ਵੀਹ ਸੌ ਚੌਵੀ ਨੂੰ ਮਿਲਿਆ ਤੇ ਉਨੱਤੀ ਬਾਰਾਂ ਵੀਹ ਸੌ ਚੌਵੀ ਨੂੰ ਬਾਪੂ ਸਿਰਫ ਗਿਆਰਾਂ ਦਿਨਾਂ ਦਾ ਸਫ਼ਰ supneya da ghar ਵਿੱਚ ਪੂਰਾ ਕਰਕੇ ਕਾਲ ਚਲਾਣਾ ਕਰ ਗਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਅੱਜ ਗਿਆਨੀ ਹਰਬੰਸ ਸਿੰਘ ਜੀ, ਪਿੰਡ ਭਾਰਾਪੁਰ, ਜ਼ਿਲ੍ਹਾ ਨਵਾਂ ਸ਼ਹਿਰ, ਤਹਿਸੀਲ ਬਲਾਚੌਰ। ਬਾਪੂ ਜੀ ਦੀ ਸੇਵਾ ਦਾ ਮੌਕਾ ਸਾਨੂੰ ਅਠਾਰਾਂ ਬਾਰਾਂ ਵੀਹ ਸੌ ਚੌਵੀ ਨੂੰ ਮਿਲਿਆ ਤੇ ਉਨੱਤੀ ਬਾਰਾਂ ਵੀਹ ਸੌ ਚੌਵੀ ਨੂੰ ਬਾਪੂ ਸਿਰਫ ਗਿਆਰਾਂ ਦਿਨਾਂ ਦਾ ਸਫ਼ਰ supneya da ghar ਵਿੱਚ ਪੂਰਾ ਕਰਕੇ ਕਾਲ ਚਲਾਣਾ ਕਰ ਗਏ। ਅਸੀਂ ਭਾਗਾਂ ਵਾਲੇ ਸੀ ਜਿਹੜਾ ਮਹਾਰਾਜ ਸੱਚੇ ਪਾਤਸ਼ਾਹ ਨੇ ਐਡੀ ਉੱਚੀ ਸੁੱਚੀ ਸ਼ਖਸੀਅਤ ਦੀ ਸਾਨੂੰ ਸੇਵਾ ਬਖਸ਼ੀ। ਚਾਹੇ ਉਹ ਗਿਆਰਾਂ ਦਿਨਾਂ ਦੀ ਸੀ, ਚਾਹੇ ਉਹ ਗਿਆਰਾਂ ਪਲਾਂ ਦੀ ਸੀ, ਪਰ ਸਾਡੇ ਲਈ ਉਹ ਸਦੀਆਂ ਵਰਗੀ ਸੀ ਉਹ ਸੇਵਾ ਜਿਹੜੀ ਬਾਪੂ ਹਰਬੰਸ ਸਿੰਘ ਜੀ ਦੀ ਸੇਵਾ ਸਾਨੂੰ ਮਿਲੀ। ਬਾਪੂ ਹਰਬੰਸ ਸਿੰਘ ਜੀ ਦੀ ਚੁਰਾਨਵੇਂ ਸਾਲ ਦੀ ਉਮਰ ਸੀ, ਬੜੀ ਮਹਾਨ ਸ਼ਖਸੀਅਤ ਸੀ। ਬਾਪੂ ਜੀ ਦਾ ਜਨਮ ਪਾਕਿਸਤਾਨ ਦੇ ਵਿੱਚ ਹੋਇਆ ਸੀ। ਪਾਕਿਸਤਾਨ ਵਿਖੇ ਜ਼ਿਲ੍ਹਾ ਮੁਲਤਾਨ ਤੇ ਖਾਨੇਵਾਲ ਪਿੰਡ ਵਿੱਚ ਹੋਇਆ ਸੀ ਬਾਪੂ ਜੀ ਦਾ ਜਨਮ। ਤੇ ਬਾਪੂ ਜੀ ਨੂੰ ਸੇਵਾ ਕਰਨ ਲਈ ਕੌਮ ਦੀ, ਧਰਮ ਦੀ ਬਹੁਤ ਵੱਡਾ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨਾਂ ਨੂੰ ਜਿਗਰਾ ਬਖਸ਼ਿਆ ਸੀ। ਬਾਪੂ ਜੀ ਨੇ ਧਰਮ ਯੁੱਧ ਦੇ ਮੋਰਚਿਆਂ ਲਈ ਜੇਲ੍ਹਾਂ ਕੱਟੀਆਂ। ਬਾਪੂ ਜੀ ਨੇ ਪੰਜਾਬੀ ਬੋਲਦੇ ਸੂਬਿਆਂ ਲਈ ਜੇਲ੍ਹਾਂ ਕੱਟੀਆਂ। ਬਾਪੂ ਜੀ ਨੇ ਜਦੋਂ ਦਰਬਾਰ ਸਾਹਿਬ ਤੇ ਤੋਪਾਂ ਤੇ ਟੈਂਕਾਂ ਨਾਲ ਹਮਲਾ ਕੀਤਾ ਗਿਆ, ਉਦੋਂ ਦਿੱਲੀ 'ਚ ਜਾ ਕੇ ਗ੍ਰਿਫਤਾਰੀਆਂ ਦਿੱਤੀਆਂ, ਜੇਲ੍ਹਾਂ ਕੱਟੀਆਂ। ਪੰਜਾਬ ਦੇ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ ਸਾਹਿਬ ਦੇ ਨਾਲ ਦੋ ਸਾਲ ਲੁਧਿਆਣੇ ਸੈਂਟਰਲ ਜੇਲ੍ਹ ਦੇ ਵਿੱਚ ਰਹੇ। ਬਾਪੂ ਜੀ ਨੇ ਪੰਜਾਬੀ ਬੋਲਦੇ ਸੂਬਿਆਂ ਦੇ ਲਈ ਅਲੱਗ-ਅਲੱਗ ਥਾਵਾਂ ਤੇ ਜੇਲ੍ਹਾਂ ਕੱਟੀਆਂ। ਫਿਰ ਆਪਦੇ ਪਿੰਡ ਦੇ ਦਸ ਸਾਲ ਸਰਪੰਚ ਰਹੇ। ਫਿਰ ਬਲਾਚੌਰ ਸ਼ਹਿਰ ਦੇ ਮਾਰਕੀਟ ਕਮੇਟੀ ਦੇ ਚੇਅਰਮੈਨ ਰਹੇ। ਫਿਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਰਹੇ ਹੁਸ਼ਿਆਰਪੁਰ ਜ਼ਿਲ੍ਹੇ ਦੇ। ਫਿਰ ਬਾਪੂ ਜੀ ਐਲ ਆਈ ਸੀ ਦੇ ਏਜੰਟ ਵੀ ਸੀ, ਨਾਲ ਆਪਣੀ ਕਿਰਤ ਕਮਾਈ ਵੀ ਕਰਦੇ ਸੀ। ਤੇ ਐਡੀ ਸੁੱਚੀ ਸ਼ਖਸੀਅਤ, ਐਡੀ ਉੱਚੀ ਸ਼ਖਸੀਅਤ ਦੀ ਸੇਵਾ ਮਿਲੇ ਸਾਨੂੰ ਤੇ ਅਸੀਂ ਆਪਣੇ ਆਪ ਨੂੰ ਵਡਭਾਗੇ ਨਾ ਸਮਝੀਏ। ਅਸੀਂ ਬਹੁਤ ਭਾਗਾਂ ਵਾਲੇ ਹਾਂ ਜਿਹੜੀਆਂ ਐਦਾਂ ਦੀਆਂ ਰੱਬੀ ਰੂਹਾਂ ਦੀ ਸੇਵਾ ਸਾਨੂੰ ਬਖਸ਼ੀ ਮਹਾਰਾਜ ਸੱਚੇ ਪਾਤਸ਼ਾਹ। ਪਰ ਇੱਥੇ ਇੱਕ ਦੁੱਖ ਵੀ ਆ, ਅੱਜ ਦਾ ਸਮਾਜ ਕਿਸ ਪੱਧਰ ਤੱਕਰ ਨਿੱਘਰ ਚੱਲਿਆ, ਅੱਜ ਦੇ ਖੂਨ ਦੇ ਰਿਸ਼ਤੇ ਕਿਵੇਂ ਲੀਰੋ ਲੀਰ ਹੋ ਚੱਲੇ ਨੇ, ਇਹ ਬਾਪੂ ਹਰਬੰਸ ਸਿੰਘ ਜੀ ਦੇ ਜੀਵਨ ਤੋਂ ਸਿੱਖਿਆ ਮਿਲਦੀ ਹੈ। ਬਾਪੂ ਜੀ ਨੇ ਸਾਰਾ ਜੀਵਨ ਲੇਖੇ ਲਾਇਆ ਕੌਮ ਦੇ, ਧਰਮ ਦੇ, ਤੇ ਬਾਪੂ ਜੀ ਨੇ ਸਾਰੇ ਜੀਵਨ ਦੇ ਵਿੱਚ ਆਪਣੇ ਵਾਸਤੇ ਕੁਝ ਵੀ ਨਹੀਂ ਕੀਤਾ, ਵੀ ਕੋਈ ਕਮਾਈਆਂ ਨਹੀਂ ਕੀਤੀਆਂ, ਕੋਈ ਖੱਟੀਆਂ ਨਹੀਂ ਕੀਤੀਆਂ, ਕੋਈ ਕੋਠੀਆਂ ਕਾਰਖਾਨੇ ਨਹੀਂ ਲਾਏ, ਸਿਰਫ ਸੇਵਾ ਕੀਤੀ। ਤੇ ਅਖੀਰ ਕਿਸੇ ਭੈਣ ਭਰਾ, ਭਰਾਏ ਭਤੀਜੇ ਨੇ, ਚਾਚੇ ਤਾਏ ਨੇ, ਪੁੱਤ ਨੇ, ਮਾਮੇ ਭੂਆ ਦੇ, ਮਾਸੀ ਦੇ ਪੁੱਤ ਨੇ, ਕਿਸੇ ਨੇ ਆ ਕੇ ਬਾਂਹ ਨਹੀਂ ਫੜੀ। ਬਾਪੂ ਜੀ ਪਿੰਡ ਭਰਾਪੁਰ ਦੇ ਸਿੰਘ ਸਭਾ ਗੁਰਦੁਆਰਾ ਸਾਹਿਬ ਦੇ ਵਿੱਚ ਪਏ ਸੀ, ਜਿੱਥੋਂ ਅਸੀਂ ਲੈ ਕੇ ਆਏ ਸੀ। ਉਸੇ ਪਿੰਡ ਦੇ ਸਰਪੰਚ ਜਿਹੜੇ ਦਸ ਸਾਲ ਸਰਪੰਚ ਰਹੇ ਹੋਣ, ਚਲੋ ਪੰਜ ਸਾਲ ਲਈ ਇੱਕ ਵਾਰੀ ਸਰਪੰਚ ਚੁਣਿਆ ਜਾਂਦਾ, ਗਲਤੀ ਨਾਲ ਦਸ ਸਾਲ ਲਈ ਗਲਤੀ ਨਾਲ ਸਰਪੰਚ ਨਹੀਂ ਚੁਣਿਆ ਜਾਂਦਾ। ਇੱਥੋਂ ਅੰਦਾਜ਼ਾ ਲਾਉਂਦੇ ਵੀ ਕਿੰਨੇ ਚੰਗੇ ਸੀ ਗਿਆਨੀ ਜੀ। ਗਿਆਨੀ ਜੀ ਨਗਰ ਦੇ ਸਰਪੰਚ ਸਾਹਿਬ ਮੌਜੂਦਾ ਖੜੇ ਨੇ ਇਸ ਟਾਈਮ, ਮੌਜੂਦਾ ਸਰਪੰਚ ਇਹਨਾਂ ਦੀ ਨੂੰਹ ਹੈ ਨਾ ਤੁਹਾਡੇ? ਹਾਂਜੀ। ਤੇ ਇਹ ਇੱਥੇ ਅੱਜ ਬਾਪੂ ਜੀ ਦਾ ਪਾਰਥਿਕ ਸਰੀਰ ਲੈਣ ਲਈ ਪਹੁੰਚੇ ਨੇ। ਅਸੀਂ ਧੰਨਵਾਦ ਕਰਦੇ ਹਾਂ ਨਗਰ ਨਿਵਾਸੀਆਂ ਦਾ, ਜਿਨ੍ਹਾਂ ਨੇ ਆਪਣਾ ਫਰਜ਼ ਭਰਾ ਹੋਣ ਤੋਂ ਵੀ ਵੱਧ ਕੇ, ਪੁੱਤ ਹੋਣ ਤੋਂ ਵੀ ਵੱਧ ਕੇ ਨਿਭਾਇਆ। ਬਾਪੂ ਜੀ ਦਾ ਸਾਰਾ ਨਗਰ ਉੱਥੇ ਮਾਣ ਕਰਦੇ, ਸਾਰੇ ਨਗਰ ਦੇ ਲੋਕ ਚਾਹੁੰਦੇ ਸੀ ਵੀ ਹਰਬੰਸ ਸਿੰਘ, ਗਿਆਨੀ ਹਰਬੰਸ ਸਿੰਘ ਜੀ ਦੀ ਸੇਵਾ ਵਾ ਜਿਹੜੀ ਗੁਰੂ ਘਰ 'ਚ ਹੋ ਜਾਵੇ। ਪਰ ਜਦੋਂ ਹਾਲਾਤ ਜ਼ਿਆਦਾ ਵਿਗੜ ਗਏ, ਬਾਥਰੂਮ ਲੈਟਰਿਨ ਵਿੱਚ ਹੀ ਹੋਣ ਲੱਗ ਗਿਆ, ਪਤਾ ਲੱਗਣੋਂ ਹਟ ਗਿਆ, ਤੁਰਨ ਫਿਰਨ ਤੋਂ ਰਹਿ ਗਏ, ਤਾਂ ਵੀ ਇਹ ਸਭ ਚਾਹੁੰਦੇ ਸੀਗੇ ਵੀ ਕਿਸੇ ਤਰੀਕੇ ਬਾਪੂ ਦੀ ਸੇਵਾ ਨਗਰ ਦੇ ਲੇਖੇ ਲੱਗ ਜੇ। ਪਰ ਸਾਡੇ ਭਾਗਾਂ 'ਚ ਸੇਵਾ ਸੀ। ਸਤਨਾਮ ਸਿੰਘ ਜੀ ਨੇ ਸਾਨੂੰ ਵੀਡੀਓ ਬਣਾ ਕੇ ਭੇਜਤੀ। ਜਦੋਂ ਉਹਨਾਂ ਨੇ ਵੀਡੀਓ ਦੇ ਵਿੱਚ ਇਹਨਾਂ ਦੇ ਬਾਰੇ ਬੋਲਿਆ ਵੀ ਇਹਨਾਂ ਨੇ ਧਰਮ ਯੁੱਧ ਦੇ ਮੋਰਚੇ ਵਾਸਤੇ ਜੇਲ੍ਹ ਕੱਟੀ ਆ, ਇਹਨਾਂ ਨੇ ਪੰਜਾਬੀ ਬੋਲਦੇ ਸੂਬੇ ਲਈ ਜੇਲ੍ਹ ਕੱਟੀ ਆ, ਤਾਂ ਸਾਤੋਂ ਰਿਹਾ ਨਹੀਂ ਗਿਆ। ਅਸੀਂ ਤੜਕਿਓਂ ਗੱਡੀ ਚੱਕੀ, ਪੰਜ ਵਜੇ ਅਸੀਂ ਇੱਥੋਂ ਨਿਕਲੇ ਸੀ, ਸੱਤ ਵਜੇ ਨੂੰ ਅਸੀਂ ਪਿੰਡ ਪਹੁੰਚ ਗਏ ਸੀ ਦਿਨ ਚੜ੍ਹਦੇ ਨੂੰ। ਤੇ ਉੱਥੇ ਨਗਰ ਦੇ ਲੋਕਾਂ ਨੇ ਸਾਰਿਆਂ ਨੇ ਸਾਨੂੰ ਗਿਆਨੀ ਜੀ ਦੀਆਂ ਬੜੀਆਂ ਐਸੀਆਂ ਸੇਵਾਵਾਂ ਬਾਰੇ ਜਾਣਕਾਰੀਆਂ ਦਿੱਤੀਆਂ ਜਿਹੜੀਆਂ ਆਪਾਂ ਸੋਚ ਵੀ ਨਹੀਂ ਸਕਦੇ ਵੀ ਆਪਾਂ ਕਦੇ ਕਰਾਂਗੇ। ਬਾਪੂ ਜੀ ਨੂੰ ਪੁੱਛਣ ਲੱਗੇ, ਬਾਪੂ ਜੀ ਤੁਸੀਂ ਜੇਲ੍ਹਾਂ ਕੱਟੀਆਂ, ਇੰਨਾ ਟਾਈਮ ਜੇਲ੍ਹ 'ਚ ਰਹੇ, ਵੀ ਤੁਹਾਨੂੰ ਕਦੇ ਕੋਈ ਮਾਣ ਨਹੀਂ ਮਿਲਿਆ? ਬਾਪੂ ਜੀ ਕਹਿੰਦੇ ਕਿ ਪੈਨਸ਼ਨ ਮਿਲਦੀ ਹੈ ਤਿੰਨਾਂ ਮਹੀਨਿਆਂ ਬਾਅਦ, ਵੀਹ ਪੱਚੀ ਸੌ ਰੁਪਈਆ ਪੈਨਸ਼ਨ ਆ ਬਸ। ਤੇ ਮੇਰਾ ਦੋ ਕਿਲੋ ਘਿਓ ਵੀ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਹੁਣ ਹੈ ਨਹੀਂ ਦੁਨੀਆ ਤੇ, ਉਹ ਖਾ ਗਿਆ ਸੀ। ਜੇਲ੍ਹ ਦੇ ਵਿੱਚ ਮੈਨੂੰ ਪਿੰਡ ਦੇ ਮੇਰੇ ਘਿਓ ਦੇ ਕੇ ਆਏ ਸੀ ਤੇ ਉਹ ਵੀ ਬਾਦਲ ਸਾਹਿਬ ਛਕ ਗਏ ਸੀ।
ਐਸੀਆਂ ਰੂਹਾਂ ਨੂੰ ਅੱਜ ਐਸਜੀਪੀਸੀ ਸ਼੍ਰੋਮਣੀ ਕਮੇਟੀ ਵੱਲੋਂ ਜੇ ਢੋਈ ਨਹੀਂ ਮਿਲ ਸਕਦੀ, ਜੇ ਉੱਥੇ ਅੱਜ ਤੱਕ ਐਡਾ ਅਰਬਾਂ ਖਰਬਾਂ ਦਾ ਬਜਟ ਹੋਣ ਦੇ ਬਾਵਜੂਦ ਗੁਰੂ ਦੇ ਸਿੱਖਾਂ ਵਾਸਤੇ ਵੀ ਇੱਕ ਉੱਥੇ ਪ੍ਰਬੰਧ ਨਹੀਂ ਕੀਤਾ ਗਿਆ ਜਿੱਥੇ ਨਿਓਟਿਆਂ ਨੂੰ ਓਟ, ਨਿਧਰਿਆਂ ਨੂੰ ਧਿਰ, ਨਿਆਸਰਿਆਂ ਨੂੰ ਆਸਰਾ ਮਿਲ ਸਕੇ। ਬਾਈ ਹਜ਼ਾਰ ਕਿੱਲਾ ਜ਼ਮੀਨ ਦਾ ਕੀ ਕਰਨਾ ਜੇ ਗੁਰੂ ਦੇ ਸਿੱਖ ਜਿਨ੍ਹਾਂ ਨੇ ਪੰਥ ਦੀ ਖਾਤਰ ਕੁਰਬਾਨੀਆਂ ਦਿੱਤੀਆਂ, ਜੇ ਉਹਨਾਂ ਨੂੰ ਢੋਈ ਨਾ ਮਿਲੇ ਅਖੀਰ। ਇੱਥੇ ਰਿਸ਼ਤੇਦਾਰਾਂ ਦੀ ਗੱਲ ਕਰਨੀ ਵੀ ਬਣਦੀ ਆ। ਇਹੀ ਬਾਪੂ ਜੀ ਦੇ ਕੋਲੇ ਕੋਈ ਕਰੋੜਾਂ ਰੁਪਈਆਂ ਦਾ ਪੈਸਾ ਹੁੰਦਾ, ਇਹਨਾਂ ਕੋਲੇ ਜਮ੍ਹਾਂ ਪੂੰਜੀ ਹੁੰਦੀ ਤੇ ਦੂਰ ਦਾ ਰਿਸ਼ਤੇਦਾਰ ਵੀ ਨੇੜੇ ਦਾ ਹੋ ਕੇ ਖੜਦਾ ਆ ਕੇ। ਤੇ ਅੱਜ ਇਹਨਾਂ ਕੋਲੇ ਦਸ ਰੁਪਏ ਨਿਕਲੇ ਸੀ ਜੇਬ ਦੇ ਵਿੱਚੋਂ, ਇੱਕ ਪੈਨ ਨਿਕਲਿਆ ਤੇ ਇੱਕ ਆਧਾਰ ਕਾਰਡ ਨਿਕਲਿਆ ਬਾਪੂ ਜੀ। ਇਹ ਬਾਪੂ ਜੀ ਦੀ ਕਮਾਈ ਸੀ ਸਾਰੀ ਜ਼ਿੰਦਗੀ ਦੀ, ਇੱਕ ਪੈਨ, ਦਸ ਰੁਪਏ ਤੇ ਇੱਕ ਆਪਣੀ ਆਇਡੈਂਟੀਟੀ। ਇਸ ਤਰ੍ਹਾਂ ਦੇ ਸੀ ਲੀਡਰ ਸਾਡੇ ਪੰਜਾਬ ਦੇ, ਇਸ ਤਰ੍ਹਾਂ ਦੇ ਸੀ ਸ਼੍ਰੋਮਣੀ ਕਮਾ- ਅਕਾਲੀ ਦਲ ਦੇ ਲੋਕ ਜਿਨ੍ਹਾਂ ਨੇ ਕੁਰਬਾਨੀਆਂ ਦਿੱਤੀਆਂ ਦੇਸ਼ ਦੀ ਖਾਤਰ, ਆਪਣੇ ਸਮਾਜ ਦੀ ਖਾਤਰ, ਧਰਮ ਦੀ ਖਾਤਰ। ਪਰ ਅੱਜ ਇਹਨਾਂ ਨੂੰ ਇਹਨਾਂ ਹਾਲਾਤਾਂ ਦੇ ਵਿੱਚ ਇੱਦਾਂ ਦੇ ਘਰਾਂ 'ਚ ਆਉਣਾ ਪੈਂਦਾ। ਠੀਕ ਆ, ਅਸੀਂ ਸੇਵਾ ਕੀਤੀ, ਪਰ ਦੁੱਖ ਇਸ ਗੱਲ ਦਾ ਵੀ ਐਡਾ ਉੱਚੀ ਸ਼ਖਸੀਅਤ ਵਾਲਾ ਬੰਦਾ ਕਿਸੇ ਆਸ਼ਰਮ 'ਚ ਆਉਣਾ ਪਵੇ ਉਹਨੂੰ, ਐਡੀ ਉੱਚੀ ਸ਼ਖਸੀਅਤ ਵਾਲੇ ਬੰਦੇ ਨੂੰ ਨਗਰ ਦੇ ਵਿੱਚ, ਗੁਰੂ ਘਰ ਦੇ ਵਿੱਚ ਲਵਾਰਸਾਂ ਵਾਂਗ ਪੈਣਾ ਪਵੇ, ਐਡੀ ਉੱਚੀ ਸ਼ਖਸੀਅਤ ਨੂੰ ਇਹ ਗੱਲ ਕਹਿਣੀ ਪਵੇ ਬੋਲ ਕੇ ਵੀ ਮੈਨੂੰ ਪੁੱਤ ਤੁਸੀਂ ਲੈ ਜਾਓ ਆ ਕੇ, ਮੈਂ ਬਹੁਤ ਔਖਾ ਵਾਂ। ਇਹ ਲਫ਼ਜ਼ ਬੋਲੇ ਸੀ ਬਾਪੂ ਨੇ ਉਸ ਵੀਡੀਓ 'ਚ, ਜਿਹੜੀ ਵੀਡੀਓ ਦੇਖ ਕੇ ਅਸੀਂ ਗਏ ਸੀ। ਤੇ waheguru ਤੋਂ ਬਿਨਾਂ, ਉਹਦੇ ਅਕਾਲ ਪੁਰਖ waheguru ਜੀ ਦੇ ਬਚਨਾਂ ਤੋਂ ਬਿਨਾਂ ਇੱਕ ਵੀ ਲਫ਼ਜ਼ ਇਹਨਾਂ ਦੇ ਮੂੰਹੋਂ ਨਹੀਂ ਨਿਕਲਦਾ ਸੀ। ਇੱਕ ਵਾਰ ਵੀ ਇਹਨਾਂ ਨੇ ਹਾਏ ਨਹੀਂ ਕਿਹਾ, ਇੱਕ ਵਾਰੀ ਵੀ ਇਹਨਾਂ ਨੇ ਕੋਈ ਕਿਸੇ ਨੂੰ ਗਿਲਾ ਨਹੀਂ ਕੀਤਾ। ਗਿਆਰਾਂ ਦਿਨਾਂ ਦਾ ਜਿਹੜਾ ਸਫ਼ਰ ਸੀ ਹਸਪਤਾਲ ਦੇ ਵਿੱਚ ਹੀ ਬੀਤਿਆ। ਜਿਸ ਦਿਨ ਚੜ੍ਹਾਈ ਕਰੀ ਆ, ਰਾਤ ਨੂੰ ਵਧੀਆ ਪ੍ਰਸ਼ਾਦਾ ਛਕਿਆ, ਸਵੇਰੋਂ ਦੁੱਧ ਪੀਤਾ, ਕਰੀਬ ਉਸ ਤੋਂ ਘੰਟੇ ਡੇਢ ਘੰਟੇ ਬਾਅਦ ਜੂਸ ਮੰਗਿਆ ਕੁੜੀਆਂ ਤੋਂ, ਜਿਹੜੇ ਨਰਸਿੰਗ ਸਟਾਫ ਸੀ ਭੈਣਾਂ ਸਾਡੀਆਂ, ਉਹਨਾਂ ਨੇ ਜੂਸ ਪਿਲਾਇਆ। ਜੂਸ ਦੀਆਂ ਦੋ ਘੁੱਟਾਂ ਪੀ ਕੇ ਤੇ waheguru ਦਾ ਨਾਮ ਲੈ ਕੇ ਤੇ waheguru ਕੋਲੇ ਜਾ ਪਹੁੰਚੇ ਬਾਪੂ ਜੀ। ਕੋਈ ਹਾਏ ਦਈਆ ਨਹੀਂ ਕੀਤੀ, ਕੋਈ ਤਕਲੀਫ ਨਹੀਂ ਕੱਟੀ। ਬਸ ਇੱਕ ਲੋਕਾਂ ਤੱਕ ਸ਼ਾਇਦ ਸੁਨੇਹਾ ਦੇਣਾ ਸੀ ਬਾਪੂ ਨੇ, ਕਿਉਂਕਿ ਜੇ ਉੱਥੇ ਭਾਰਾਪੁਰ ਪਿੰਡ ਦੇ ਵਿੱਚ ਹੀ ਬਾਪੂ ਜੀ ਚੜ੍ਹਾਈ ਕਰ ਜਾਂਦੇ, ਸ਼ਾਇਦ ਪਿੰਡ ਤੋਂ ਬਿਨਾਂ ਕਿਸੇ ਨੂੰ ਪਤਾ ਵੀ ਨਹੀਂ ਸੀ ਲੱਗਣਾ ਵੀ ਗਿਆਨੀ ਹਰਬੰਸ ਸਿੰਘ ਜੀ ਨੇ ਕੀ ਕੀਤਾ ਸੀ ਦੇ ਆਪਣੀ ਕੌਮ ਦੇ ਲਈ। ਸ਼ਾਇਦ ਅੱਜ ਸੋਸ਼ਲ ਮੀਡੀਆ ਤੇ ਲੱਖਾਂ ਲੋਕ ਜਿਹੜੇ ਬਾਪੂ ਜੀ ਦੀ ਵੀਡੀਓ ਨੂੰ ਦੇਖ ਚੁੱਕੇ ਆ ਹੁਣ ਤੱਕਰ, ਤੇ ਜਾਂ ਅੱਜ ਇਸ ਵੀਡੀਓ ਨੂੰ ਦੇਖਣਗੇ, ਸ਼ਾਇਦ ਉਹਨਾਂ ਤੱਕਰ ਸੁਨੇਹਾ ਪਹੁੰਚਾਉਣਾ ਸੀ ਗਿਆਨੀ ਹਰਬੰਸ ਸਿੰਘ ਜੀ ਨੇ। ਤਾਂ ਹੀ ਇਹ ਗਿਆਰਾਂ ਦਿਨਾਂ ਵਾਸਤੇ supneya da ghar ਮਨੁੱਖਤਾ ਦੀ ਸੇਵਾ ਪਰਿਵਾਰ ਚ ਆਏ ਸੀ। ਤੇ ਨਹੀਂ ਤਾਂ ਜਿੱਥੇ ਇੰਨਾ ਵਕਤ ਕੱਢ ਲਿਆ ਸੀ ਉੱਥੇ ਉਸੇ ਨਗਰ ਖੇੜੇ 'ਚ, ਉਸੇ ਗੁਰੂ ਘਰ 'ਚ ਇਹ ਵਕਤ ਵੀ ਨਿਕਲ ਜਾਣਾ ਸੀ। ਪਰ ਅੱਜ ਇਹਨਾਂ ਦਾ ਸੁਨੇਹਾ ਇਹੀ ਆ, ਅੱਜ ਵੀ ਸਾਡੀ ਹੱਥ ਜੋੜ ਕੇ ਬੇਨਤੀ ਆ, ਗਿਆਨੀ ਹਰਬੰਸ ਸਿੰਘ ਜੀ ਦੀ ਗੱਲ ਨਹੀਂ ਕੱਲਿਆਂ ਦੀ ਗੱਲ, ਬਹੁਤ ਸਾਰੇ ਇਸ ਤਰ੍ਹਾਂ ਦੇ ਹੋਰ ਸਾਡੀ ਕੌਮ ਦੇ ਹੀਰੇ ਆ ਜਿਹੜੇ ਕਿਤੇ ਨਾ ਕਿਤੇ ਇਲਾਜ ਤੋਂ ਬਿਨਾਂ ਜਾਂ ਆਪਣਿਆਂ ਤੋਂ ਬਿਨਾਂ ਤਕਲੀਫ 'ਚ ਨੇ। ਜਦੋਂ ਮੈਨੂੰ ਸਰਪੰਚ ਸਾਹਿਬ ਉਹਨਾਂ ਨੇ ਦੱਸੀ ਗੱਲ, ਪਿੰਡ ਉੱਥੇ ਖੜੇ ਗੁਰੂ ਘਰ 'ਚ, ਕਹਿੰਦੇ ਸਾਡੇ ਪਿੰਡ ਦੀ ਸਭ ਤੋਂ ਉਮਰ ਵੱਧ ਉਮਰ ਵਾਲੇ ਬੰਦੇ ਵੀ ਇਹੀ ਆ। ਤੁਸੀਂ ਸੋਚ ਕੇ ਦੇਖੋ, ਇੱਕ ਪਿੰਡ ਦੇ ਸਾਬਕਾ ਸਰਪੰਚ ਜਿਹੜੇ ਦਸ ਸਾਲ ਸਰਪੰਚ ਰਹੇ ਹੋਣ, ਉਹ ਲਵਾਰਸ ਹੋ ਜਾਣ। ਇੱਕ ਪਿੰਡ ਦੇ ਸਭ ਤੋਂ ਵੱਧ ਉਮਰ ਦੇ ਬੰਦੇ ਜਿਹੜੇ ਉਸ ਪਿੰਡ ਦੇ ਵਿੱਚ ਸਭ ਤੋਂ ਵੱਡੇ ਸਿਆਣੇ ਤੇ ਗੁਣੀ ਗਿਆਨੀ ਹੋਣ, ਉਹਨਾਂ ਨੂੰ ਕੋਈ ਆਸ਼ਰਮ ਵਾਲਾ ਲੈ ਕੇ ਆਵੇ ਜਾ ਕੇ। ਕਿੱਥੇ ਚਲੇ ਗਏ ਉਹ ਮਾਮੇ ਮਾਸੀਆਂ ਦੇ ਪੁੱਤ, ਭਤੀਜੇ ਭਰਾਵਾਂ ਦੇ ਪੁੱਤ, ਉਹ ਰਿਸ਼ਤੇ ਕਿੱਧਰ ਚਲੇ ਗਏ ਉਹ ਸਭ? ਇੱਕ ਨਗਰ ਦੇ ਬੰਦੇ ਆਪਣੀ ਡਿਊਟੀ ਨਿਭਾ ਸਕਦੇ ਆ ਜਿਨ੍ਹਾਂ ਦਾ ਕੋਈ ਖੂਨ ਦਾ ਰਿਸ਼ਤਾ ਨਹੀਂ, ਇੱਕ ਮੁਹੱਲੇ ਦੇ ਬੰਦੇ, ਆਸੇ-ਪਾਸੇ ਦੇ ਲੋਕ, ਤਾਂ ਫਿਰ ਆਪਣੇ ਕਿਉਂ? ਇੱਕ ਹੋਰ ਵੱਡੀ ਗੱਲ ਸੀ, ਬਾਪੂ ਜੀ ਦੇ ਜਿਹੜੇ ਭਤੀਜੇ ਸੀ ਉਹ ਪਤਿਤ ਸਿੱਖ ਸੀ, ਉਹਨਾਂ ਨੇ ਕੇਸ ਦਾੜੀਆਂ ਕਟਾਏ ਹੋਏ ਸੀ, ਉਹ ਸਿਗਰਟਾਂ ਬੀੜੀਆਂ ਪੀਂਦੇ ਸੀ। ਬਾਪੂ ਜੀ ਉਹਨਾਂ ਦੇ ਘਰੇ ਜਾਣਾ ਵੀ ਪਸੰਦ ਨਹੀਂ ਸੀ ਕਰਦੇ। ਕਹਿੰਦੇ ਮੈਂ ਐਡੀ ਅਸੂਲੀ ਸੀ ਬੰਦੇ ਵੀ ਉਹਨਾਂ ਦੇ ਹੱਥ ਦੀ ਚਾਹ ਨਹੀਂ, ਪਾਣੀ ਵੀ ਨਹੀਂ ਪੀਣਾ ਮੈਂ ਉਹਨਾਂ ਦੇ ਹੱਥ ਦਾ। ਤੇ ਜਦੋਂ ਅਸੀਂ ਬਾਪੂ ਜੀ ਨੂੰ ਗੱਡੀ 'ਚ ਪਾਇਆ, ਲੈ ਕੇ ਆਉਣ ਲੱਗੇ, ਬਾਪੂ ਜੀ ਨੂੰ ਪੁੱਛਿਆ, ਬਾਪੂ ਜੀ ਹੋਰ ਕੋਈ ਗੱਲ ਦੱਸੋ। ਕਹਿੰਦਾ ਪੁੱਤ ਇੱਕ ਮੇਰੀ ਇੱਛਾ ਪੂਰੀ ਕਰ ਦਿਓ। ਮੈਂ ਕਿਹਾ ਦੱਸੋ। ਕਹਿੰਦੇ ਨਾਲ ਇੱਥੋਂ ਪੰਦਰਾਂ ਕਿਲੋਮੀਟਰ ਤੇ ਵਿਛੌੜੀ ਪਿੰਡ ਆ, ਕਹਿੰਦਾ ਮੇਰੀ ਮਾਂ ਦੀ ਜਨਮ ਭੂਮੀ ਆ, ਮੇਰੇ ਨਾਨਕੇ ਆ, ਮੈਨੂੰ ਉੱਥੇ ਗੁਰੂ ਘਰ 'ਚ ਦਰਸ਼ਨ ਕਰਾ ਚੱਲੋ ਜਾਂਦੇ ਹੋਏ। ਆ ਮੰਗਿਆ ਸੀ ਬਾਪੂ ਜੀ ਨੇ। ਤੇ ਅਸੀਂ ਉੱਥੋਂ ਗੱਡੀ ਕੱਢੀ, ਸਿੱਧਾ ਵਿਛੌੜੀ ਪਿੰਡ ਚਲੇ ਗਏ। ਵਿਛੌੜੀ ਪਿੰਡ ਜਾਂਦੇ ਜਾਂਦੇ ਬਾਪੂ ਜੀ ਦਾ ਬਾਥਰੂਮ ਵਿੱਚ ਨਿਕਲ ਗਿਆ, ਗਿੱਲੇ ਹੋ ਗਏ। ਜਦੋਂ ਮੈਂ ਉਤਰਿਆ ਗੱਡੀ ਤੋਂ, ਗੁਰੂ ਘਰ ਦੇ ਮੂਹਰੇ ਜਾ ਕੇ ਗੱਡੀ ਲਾਈ, ਮੈਨੂੰ ਕਹਿੰਦੇ ਪੁੱਤ ਤੂੰ ਹੀ ਅਰਦਾਸ ਕਰ ਦੇ, ਮੇਰਾ ਤਾਂ ਬਾਥਰੂਮ ਵਿੱਚ ਨਿਕਲ ਗਿਆ, ਹੁਣ ਮੈਂ ਅਰਦਾਸ ਕਰਨ ਦੇ ਕਾਬਿਲ ਨਹੀਂ ਰਿਹਾ। ਐਸੀ ਸ਼ਖਸੀਅਤ। ਅਸੀਂ ਉੱਥੇ ਗੁਰੂ ਘਰ ਦੇ ਬਾਹਰ ਖੜ੍ਹ ਕੇ ਅਰਦਾਸ ਕੀਤੀ ਵੀ ਸੱਚਿਆ ਪਾਤਸ਼ਾਹ, ਬਾਪੂ ਹਰਬੰਸ ਸਿੰਘ ਜੀ ਤੁਹਾਡੇ ਦਰਸ਼ਨਾਂ ਲਈ ਆਏ ਨੇ, ਇਹਨਾਂ ਦੇ ਮਾਂ ਦੀ ਇਹ ਜਨਮ ਭੂਮੀ ਹੈ, ਇਹਦੇ ਨਾਨਕੇ ਪਿੰਡ ਆ, ਕਰਿਓ ਕਿਰਪਾ ਬਾਪੂ ਜੀ ਨੂੰ ਸੱਚੇ ਪਾਤਸ਼ਾਹ ਮਹਾਰਾਜ ਜੀ ਮਿਹਰ ਭਰਿਆ ਹੱਥ ਰੱਖਿਓ ਇਹਨਾਂ ਦੇ ਸਿਰ ਤੇ। ਸ਼ਾਇਦ ਇਹ ਉਸ ਦਿਨ ਉਸ ਮਾਂ ਦੀ ਜਨਮ ਭੂਮੀ ਦੇ ਆਖਰੀ ਦਰਸ਼ਨ ਕਰਨ ਗਏ ਸੀ ਉੱਥੇ। ਇੱਕ ਇਹਨਾਂ ਦੇ ਮਨ 'ਚ ਹੋਰ ਕਸਕ ਸੀ, ਇਹ ਉੱਥੇ ਆਪਣੇ ਕਿਸੇ ਰਿਸ਼ਤੇਦਾਰ ਨੂੰ ਮਿਲਣਾ ਚਾਹੁੰਦੇ ਸੀ, ਪਰ ਨਗਰ ਵਾਲੇ ਦੱਸਦੇ ਆ ਉਹਨਾਂ ਨੇ ਮਨਾ ਕਰਤਾ ਸੀ ਮਿਲਣ ਤੋਂ, ਹਨਾ। ਇਹਨਾਂ ਨੇ ਬਹੁਤ ਫੋਨ ਕੀਤੇ ਇਹਨਾਂ ਦੇ ਮਾਮੇ ਦੇ ਪੁੱਤਾਂ ਨੂੰ, ਉਹ ਆ ਨਹੀਂ ਕਹਿੰਦੇ ਸਕਦੇ ਸੀ, ਉਹ ਮਿਲਣ ਵੀ ਨਹੀਂ ਆ ਸਕਦੇ ਸੀ। ਤੇ ਉਸ ਦਿਨ ਉਹ ਵਿਛੌੜੀ ਪਿੰਡ ਤੋਂ ਸਿੱਧਾ ਅਸੀਂ supneya da ghar ਪਹੁੰਚੇ ਹਾਂ। ਤੇ ਅੱਜ ਇਹ ਪਾਰਥਿਕ ਸਰੀਰ ਇਹ ਸਵਾਸਾਂ ਤੋਂ ਬਿਨਾਂ, ਰੂਹ ਤੋਂ ਬਿਨਾਂ, ਆਤਮਾ ਤੋਂ ਬਿਨਾਂ ਇਹ ਸਰੀਰ ਵਾਪਸ ਅੱਜ ਉਸੇ ਨਗਰ ਚੱਲਿਆ ਜਿਸ ਨਗਰ ਤੋਂ ਅਸੀਂ ਲੈ ਕੇ ਆਏ ਸੀ। ਸੱਚੇ ਪਾਤਸ਼ਾਹ ਮਹਾਰਾਜ ਜੀ ਬਾਪੂ ਜੀ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ, ਇਹਨਾਂ ਦੀ ਆਤਮਾ ਨੂੰ ਸ਼ਾਂਤੀ ਬਖਸ਼ਣ। ਸੰਗਤ ਨੂੰ ਵੀ ਬੇਨਤੀ ਹੈ, ਅਰਦਾਸ ਕਰਿਓ। ਬਾਕੀ ਭੈਣਾਂ ਭਰਾਵਾਂ ਨੂੰ ਬੇਨਤੀ ਹੈ, ਸਿਰ ਢੱਕ ਲਿਓ ਭਾਈ। ਹੁਣ ਭਾਈ ਨਿਸ਼ਾਨ ਸਿੰਘ ਜੀ ਅਰਦਾਸ ਕਰਨਗੇ, ਉਸ ਤੋਂ ਬਾਅਦ ਬਾਪੂ ਜੀ ਨੂੰ ਆਪਾਂ ਇਹਨਾਂ ਦੇ ਨਗਰ, ਇਹਨਾਂ ਦੇ ਪਿੰਡ ਭਾਰਾਪੁਰ ਲਈ ਰਵਾਨਾ ਕਰਨਾ। ਤੇ ਇਹ ਸਰਪੰਚ ਸਾਹਿਬ ਇਹਨਾਂ ਦੇ ਨਾਲ ਹੀ ਤੁਸੀਂ ਇਹ ਰੱਖ ਕਰ ਲਿਓ ਜੀ, ਇਹਨਾਂ ਦਾ ਪੈਨ ਤੇ ਇਹ ਇਹਨਾਂ ਦੀ ਵਿਰਾਸਤ ਆ। ਤੇ ਅੱਜ ਇਹਨਾਂ ਦੇ ਪਿੰਡ ਤੋਂ ਬਚਿੱਤਰ ਸਿੰਘ ਸਾਨੂੰ ਬਖਤਾਵਰ ਸਿੰਘ ਆਏ ਨੇ, ਸੈਨਿਕ ਸਿੰਘ, ਧੀਰਜ ਸਿੰਘ ਆਏ ਨੇ, ਸੁਖਦੇਵ ਸਿੰਘ, ਕਸ਼ਮੀਰ ਸਿੰਘ, ਮਹਿੰਦਰ ਸਿੰਘ, ਧੰਨੂ ਰਾਮ ਤੇ ਸੁਨੀਲ ਸੁਨੀਲ ਪਵਾਰ ਤੇ ਤੀਰਥ ਰਾਮ ਜੀ ਆਏ ਨੇ, ਯਾਦਵਿੰਦਰ ਸਿੰਘ ਐਂਬੂਲੈਂਸ ਵਾਲਾ ਵੀਰ ਆਇਆ ਵਾ। ਬਹੁਤ ਬਹੁਤ ਸ਼ੁਕਰੀਆ ਜੀ ਬਾਈਆਂ ਦਾ ਜਿਹੜੇ ਇਸ ਬਜ਼ੁਰਗ ਨੂੰ, ਇਸ ਬਾਪੂ ਜੀ ਨੂੰ ਸਾਡੇ ਕੋਲ ਲੈਣ ਆਏ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਬਾਪੂ ਹਰਬੰਸ ਸਿੰਘ ਜੀ ਜਿਨ੍ਹਾਂ ਨੇ ਕੌਮ ਦੀ ਖਾਤਰ ਕੁਰਬਾਨੀਆਂ ਦਿੱਤੀਆਂ ਤੇ ਅੱਜ ਗਿਆਰਾਂ ਦਿਨਾਂ ਦਾ ਸਾਡੇ ਸੁਪਨਿਆਂ ਦੇ ਘਰ ਵਿੱਚ ਸਫ਼ਰ ਪੂਰਾ ਕਰਕੇ ਆਪਣੇ ਉਸ ਜੱਦੀ ਪਿੰਡ ਵਾਪਸ ਮਿੱਟੀ ਦੇ ਵਿੱਚ ਮਿੱਟੀ ਹੋਣ ਲਈ ਜਾ ਰਹੇ ਨੇ ਜਿੱਥੋਂ ਉਹਨਾਂ ਦੀ ਸੇਵਾ ਸਾਨੂੰ ਮਿਲੀ ਸੀ। ਐਸੀਆਂ ਰੂਹਾਂ ਜਿਨ੍ਹਾਂ ਨੇ ਜੇਲ੍ਹਾਂ ਕੱਟੀਆਂ ਪੰਜਾਬੀ ਬੋਲਦੇ ਸੂਬਿਆਂ ਲਈ, ਧਰਮ ਯੁੱਧ ਦੇ ਮੋਰਚਿਆਂ ਵਾਸਤੇ, ਤੇ ਅੱਜ ਪਿੰਡ ਦੇ ਵਿੱਚ ਆਪਣੇ ਦੇ ਵਿੱਚ ਇੱਕ ਲਵਾਰਸ ਹਾਲਤ ਦੇ ਵਿੱਚ ਪਏ ਸੀ ਗੁਰੂ ਘਰ 'ਚ। ਉਸੇ ਪਿੰਡ ਦੇ ਦਸ ਸਾਲ ਸਰਪੰਚ ਰਹੇ, ਉਸੇ ਪਿੰਡ ਦਾ ਸਰਪੰਚ ਲਵਾਰਸ ਕਿੱਦਾਂ ਹੋ ਸਕਦਾ? ਇਹ ਬੜੀ ਵੱਡੀ ਤੇ ਦੁੱਖ ਦੀ ਗੱਲ ਆ ਪੰਜਾਬ ਵਾਸਤੇ ਵੀ ਅੱਜ ਪੰਜਾਬ ਦੇ ਪਿੰਡਾਂ ਦੇ ਜਿਹੜੇ ਸਰਪੰਚ ਸੀ ਉਹ ਲਵਾਰਸ ਹੋ ਰਹੇ ਆ ਤੇ ਆਮ ਬੰਦੇ ਦੀ ਆਪਾਂ ਸਮਝ ਸਕਦੇ ਆ ਕਿੱਦਾਂ ਦੀ ਦੁਰਗਤੀ ਹੋਊ। Waheguru ਜੀ ਕਾ ਖਾਲਸਾ, waheguru
ਖਾਲਸਾ, waheguru ਜੀ ਕੀ ਫਤਿਹ।